ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਗ ਔਰ ਨਾ ਜਾਹੀ ਮਹਾਤਮ ਮੈਂ, ਅਵਤਾਰ ਉਜਾਗਰ ਆਨ ਕੀਓ। ਤਿਨ ਕੇ ਦੁਖ ਕੋਟਿਕ ਦੂਰ ਗਏ, ਮਥੁਰਾ ਜਿਨ ਅੰਮ੍ਰਿਤ ਨਾਮ ਪੀਓ। ਇਹ ਪਦਤ ਤੇ ਮਤ ਚੂਕਹਿ ਰੇ ਮਨ, ਭੇਦ ਬਭੇਦ ਨ ਜਾਨ ਬਿਓ। ਪਰਤਛ ਹਿਰਦੈ ਗੁਰ ਅਰਜੁਨ ਕੈ, ਹਰ ਪੂਰਨ ਬ੍ਰਹਮ ਨਿਵਾਸ ਲਿਓ। ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸਤਿਗੁਰਾਂ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਸਮੂਹ ਨਗਰ ਨਿਵਾਸੀ ਸੰਗਤਾਂ ਨਗਰ kaoni ਪ੍ਰਬੰਧਕ ਵੀਰਾਂ ਵੱਲੋਂ ਅਖੰਡ ਪਾਠ ਸਾਹਿਬ ਪ੍ਰਕਾਸ਼ ਮਾਨ ਪ੍ਰਾਰੰਭ ਹੋਏ ਨੇ। ਸੰਗਤਾਂ ਬੜੀ ਪ੍ਰੇਮ ਭਾਵਨਾ ਸ਼ਰਧਾ ਦੇ ਨਾਲ ਸੇਵਾ ਕਰ ਰਹੀਆਂ ਨੇ। ਸਮੇਂ ਦੇ ਮੁਤਾਬਕ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਉਹਨਾਂ ਦੇ ਇਤਿਹਾਸ ਦੀ ਸੰਗਤਾਂ ਨਾਲ ਸਾਂਝ। ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਚੌਥੇ ਪਾਤਸ਼ਾਹ ਤੇ ਬੀਬੀ ਭਾਨੀ ਜੀ, ਬੀਬੀ ਭਾਨੀ ਜੀ ਦੀ ਕੁੱਖੋਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਪੰਦਰਾਂ ਸੌ ਤਰੇਹਠ ਈਸਵੀ ਨੂੰ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਉਹਨਾਂ ਦਾ ਪ੍ਰਕਾਸ਼ ਹੁੰਦਾ ਹੈ। ਸਮਾਂ ਬੀਤਦਾ ਗੋਇੰਦਵਾਲ ਸਾਹਿਬ ਵਿਖੇ ਗਿਆਰਾਂ ਸਾਲ ਨਾਨਾ ਜੀ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਉਹਨਾਂ ਦੇ ਬੁੱਕਲ ਦੇ ਵਿੱਚ, ਉਹਨਾਂ ਦੇ ਕੋਲ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਬਤੀਤ ਹੁੰਦੇ ਹਨ। ਸਤਿਗੁਰੂ ਉਹਨਾਂ ਸਮਿਆਂ ਵਿੱਚ ਦੋ ਘਟਨਾਵਾਂ ਦਾ ਇਤਿਹਾਸਕਾਰ ਵਰਣਨ ਕਰਦੇ ਹਨ। ਇੱਕ ਦਿਨ ਧੰਨ ਗੁਰੂ ਅਮਰਦਾਸ ਮਹਾਰਾਜ ਨਾਨਾ ਜੀ ਸਤਿਗੁਰਾਂ ਦੇ ਪ੍ਰਸ਼ਾਦਾ ਥਾਲੀ ਵਿੱਚ ਪਾਇਆ ਸੀ, ਛਕ ਰਹੇ ਸਨ। ਗੁਰੂ ਅਰਜਨ ਦੇਵ ਮਹਾਰਾਜ ਬਚਪਨ ਦੇ ਵਿੱਚ ਨੇ ਰੁੜਦਿਆਂ ਹੋਇਆਂ ਜਾ ਕੇ ਥਾਲੇ ਨੂੰ ਹੱਥ ਪਾ ਲਿਆ ਤੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਆਵਾਜ਼ ਦਿੰਦੇ ਨੇ ਤੇ ਕਹਿੰਦੇ ਹਨ, ਉਹ ਥਾਲ ਦਿਆ ਮਾਲਕਾ। ਇੰਨੇ ਨੂੰ ਉਹਨਾਂ ਦੀ ਮਾਂ ਬੀਬੀ ਭਾਨੀ ਜੀ ਆ ਜਾਂਦੇ ਹੈ। ਉਹਨਾਂ ਨੇ ਆਵਾਜ਼ ਦਿੱਤੀ, ਪਿਤਾ ਜੀ। ਤੇ ਸਤਿਗੁਰੂ ਕਹਿੰਦੇ, ਦੇਖੋ ਇਹ ਅਰਜਨ ਦੇ, ਕਹਿੰਦੇ ਆ ਕੇ ਥਾਲ ਨੂੰ ਹੱਥ ਪਾਇਆ। ਕਿਸੇ ਸਮੇਂ ਇਹਨਾਂ ਨੇ ਇਸ ਤਰ੍ਹਾਂ ਦਾ ਥਾਲ ਹੈ ਜਿਹੜਾ ਉਹ ਸ੍ਰਿਸ਼ਟੀ ਨੂੰ ਦੇਣਾ, ਜਿਹਦੇ ਵਿੱਚ ਸਤ ਸੰਤੋਖ ਵਿਚਾਰ ਦਾ ਗਿਆਨ। ਇਸੇ ਤਰ੍ਹਾਂ ਹੀ ਇੱਕ ਦਿਨ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੀਵਾਨ ਦੀ ਸਮਾਪਤੀ ਤੋਂ ਬਾਅਦ ਆ ਕੇ ਆਰਾਮ ਕਰਦੇ ਹੈ। ਪਲੰਘ ਤੇ ਪਏ ਹੁੰਦੇ ਨੇ, ਮੰਜੇ ਤੇ ਪਏ ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਰੁੜਦਿਆਂ ਹੋਇਆਂ ਮੰਜੇ ਦੇ ਪਾਵੀ ਨਾਲ ਆ ਕੇ ਖੜੇ ਹੁੰਦੇ ਹੈ। ਮੰਜਾ ਹਿਲਦਾ ਹੈ। ਗੁਰੂ ਅਮਰਦਾਸ ਮਹਾਰਾਜ ਜੀ ਉੱਠ ਕੇ ਬੈਠ ਕੇ ਵੇਖਦੇ, ਕਹਿੰਦੇ, ਉਹ ਆ ਕੌਣ ਮਨੁੱਖ ਭਾਰੀ ਜਿਹਨੇ ਸਾਡੀ ਮੰਜੀ ਹਿਲਾਈ ਸਾਰੀ। ਉੱਠ ਕੇ ਫਿਰ ਗੁਰੂ ਅਰਜਨ ਦੇਵ ਮਹਾਰਾਜ ਆਪਣੇ ਦੋਹਤੇ ਨੂੰ ਦੋਨਾਂ ਹੱਥਾਂ ਨਾਲ ਚੁੱਕਦੇ ਨੇ, ਆਪਣੀ ਬੁੱਕਲ ਵਿੱਚ ਬਿਠਾਉਂਦੇ ਨੇ। ਇਹਨਾਂ ਨੂੰ ਬੀਬੀ ਭਾਨੀ ਜੀ ਆ ਜਾਂਦੇ ਆ, ਪਿਤਾ ਜੀ ਮੈਂ ਉੱਧਰ ਕੰਮਕਾਰ ਵਿੱਚ ਲੱਗੇ ਸੀ, ਇਹ ਇੱਧਰ ਆ ਗਿਆ, ਪਤਾ ਨਹੀਂ ਲੱਗਿਆ। ਤੇ ਚੁੱਕ ਕੇ ਉਹਨਾਂ ਨੇ ਸ਼ਬਦ ਜਿਹੜੇ ਕਹੇ, ਕਹਿੰਦੇ ਦੋਹਿਤਾ, ਕਿਉਂਕਿ ਬੀਬੀ ਭਾਨੀ ਜੀ ਕਹਿੰਦੇ, ਜਦੋਂ ਸਤਿਗੁਰੂ ਕਹਿੰਦੇ ਕੌਣ, ਬੀਬੀ ਭਾਨੀ ਜੀ ਕਹਿੰਦੇ ਪਿਤਾ ਜੀ ਤੁਹਾਡਾ ਦੋਹਤਾ। ਤੇ ਸਤਿਗੁਰਾਂ ਨੇ ਚੁੱਕ ਕੇ ਕਿਹਾ, ਦੋਹਿਤਾ ਬਾਣੀ ਕਾ ਬੋਹਿਤਾ। ਇਹ ਵੀ ਫਿਰ ਬਖਸ਼ਿਸ਼ ਕੀਤੀ। ਸਮਾਂ ਬੀਤਦਾ ਹੈ। ਅੰਮ੍ਰਿਤਸਰ ਸਾਹਿਬ ਧੰਨ ਗੁਰੂ ਅਮਰਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਉਹਨਾਂ ਦੀ ਸੇਵਾ ਲਾ ਦਿੰਦੇ ਨੇ। ਸੇਵਾ ਕਰਦਿਆਂ ਇਹਨਾਂ ਦੇ ਜਿਹੜੇ ਵੱਡੇ ਪੁੱਤਰ ਹੈ ਪ੍ਰਿਥੀ ਚੰਦ ਜੀ ਤੇ ਉਦੋਂ ਛੋਟੇ ਮਹਾਦੇਵ ਜੀ, ਉਸ ਤੋਂ ਛੋਟੇ ਨੇ ਗੁਰੂ ਅਰਜਨ ਦੇਵ ਮਹਾਰਾਜ। ਪ੍ਰਿਥੀ ਚੰਦ ਵੱਡੇ ਪੁੱਤਰ ਨੇ ਵਿਰੋਧ ਕੀਤਾ ਗੁਰਤਾ ਗੱਦੀ ਲਈ ਵੀ ਮੈਨੂੰ ਸਭ ਕੁਝ ਮਿਲੇ। ਸਮੇਂ ਦੇ ਮੁਤਾਬਕ ਆਪਾਂ ਸੰਖੇਪ ਦੇ ਵਿੱਚ ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਗੁਰੂ ਅਰਜਨ ਦੇਵ ਮਹਾਰਾਜ ਜੀ ਉਹਨਾਂ ਨੂੰ ਗੁਰਤਾ ਗੱਦੀ ਦੀ ਬਖਸ਼ਿਸ਼ ਕਰਦੇ ਹਨ। ਗੁਰੂ ਰਾਮਦਾਸ ਮਹਾਰਾਜ ਜੀ ਜਦੋਂ ਗੋਇੰਦਵਾਲ ਸਾਹਿਬ ਉਹਨਾਂ ਨੂੰ ਲੈ ਆਉਂਦੇ ਨੇ ਗੁਰੂ ਅਰਜਨ ਦੇਵ ਮਹਾਰਾਜ, ਇੱਥੇ ਸਤਿਗੁਰੂ ਪ੍ਰਭੂ ਪਿਆਨਾ ਕਰ ਜਾਂਦੇ ਨੇ, ਪਰ ਪ੍ਰਿਥੀ ਚੰਦ ਨੇ ਦੋਸ਼ ਲਾਇਆ ਗੁਰਤਾ ਗੱਦੀ ਲਈ। ਇਹਨਾਂ ਨੇ ਧੰਨ ਗੁਰੂ ਰਾਮਦਾਸ ਮਹਾਰਾਜ ਪਿਤਾ ਜੀ ਨੂੰ ਇਹਨੇ ਅਰਜਨ ਦੇਵ ਨੇ ਕਹਿੰਦੇ ਕੁਝ ਦੇ ਦਿੱਤਾ। ਇਸ ਕਰਕੇ ਭੋਗ ਤੇ ਫਿਰ ਸੰਗਤਾਂ ਇਕੱਠੀਆਂ ਹੁੰਦੀਆਂ ਨੇ। ਬਾਬਾ ਸ਼੍ਰੀ ਚੰਦ ਜੀ ਦੋ ਪੱਗਾਂ ਲੈ ਕੇ ਆਏ ਤੇ ਪ੍ਰਿਥੀ ਚੰਦ ਕਹਿੰਦਾ ਵੀ ਮੈਨੂੰ ਪੱਗ, ਮੈਂ ਵੱਡਾ, ਪਰ ਉਹ ਕਹਿੰਦੇ ਦੋ ਪੱਗਾਂ ਲੈ ਕੇ ਆਏ ਵੱਡਾ ਪੁੱਤਰ ਹੋਣ ਲਈ ਉਹਨਾਂ ਨੂੰ ਤੇ ਗੁਰਤਾ ਗੱਦੀ ਦੀ ਗੁਰੂ ਅਰਜਨ ਦੇਵ ਮਹਾਰਾਜ, ਪਰ ਉਹ ਵੀ ਪ੍ਰਿਥੀ ਚੰਦ ਨੇ ਖੋਹ ਲਈ ਤੇ ਉਹ ਵੀ ਪੱਗ ਖੋਹ ਲਈ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਗੁੱਸੇ ਨਹੀਂ ਹੋਏ, ਕ੍ਰੋਧ ਵਿੱਚ ਨਹੀਂ ਆਏ। ਉਹ ਕਹਿੰਦੇ ਲੈ ਵੀ ਪੱਗ ਤੂੰ ਬੰਨ੍ਹ ਲੈ। ਤੇ ਬਾਬਾ ਬੁੱਢਾ ਜੀ ਕਹਿਣ ਲੱਗੇ, ਪਰ ਬਾਬਾ ਬੁੱਢਾ ਜੀ ਨੂੰ ਸਤਿਗੁਰੂ ਕਹਿਣ ਲੱਗੇ, ਇਹ ਜਿਹੜੀ ਗੁਰੂ ਨਾਨਕ ਸਾਹਿਬ ਦੀ ਗੱਦੀ ਹੈ, ਇਹ ਪੱਗਾਂ ਦੇ ਮੁਹਤਾਜ ਨਹੀਂ। ਚਲੋ ਸਮਾਂ ਬੀਤਦਾ, ਹਰਿਮੰਦਰ ਸਾਹਿਬ ਅੰਮ੍ਰਿਤਸਰ ਸਾਹਿਬ ਆ ਜਾਂਦੇ, ਸਤਿਗੁਰੂ ਸੇਵਾ ਕਰਾਉਂਦੇ ਨੇ। ਸਤਿਗੁਰਾਂ ਦੇ ਜਿਹੜੀ ਸ਼ਾਦੀ ਹੈ ਫਿਰ ਅਠਾਰਾਂ ਸਾਲ ਉੱਨੀ ਸਾਲ ਦੀ ਉਮਰ ਵਿੱਚ, ਉਸ ਤੋਂ ਪਹਿਲਾਂ ਮਾਤਾ ਗੰਗਾ ਜੀ ਦੇ ਨਾਲ ਹੁੰਦੀ ਹੈ। ਸਮਾਂ ਬੀਤਦਾ, ਘਰ ਕੋਈ ਸੰਤਾਨ ਨਹੀਂ। ਪ੍ਰਿਥੀ ਚੰਦ ਦੇ ਘਰੋਂ ਬੀਬੀ ਕਰਮੋ ਉਹ ਮਿਹਣਾ ਮਾਰਦੇ ਹੈ ਤੇ ਮਾਤਾ ਗੰਗਾ ਜੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਕਹਿੰਦੇ। ਫਿਰ ਉਹਨਾਂ ਨੇ ਬਾਬਾ ਬੁੱਢਾ ਜੀ ਦੇ ਕੋਲ ਅਰਦਾਸ ਕਰਨ ਵਾਸਤੇ, ਪੁੱਤਰ ਦੀ ਦਾਤ ਵਾਸਤੇ ਉਹਨਾਂ ਨੇ ਭੇਜਿਆ। ਬਾਬਾ ਬੁੱਢਾ ਬੀੜ ਮਾਤਾ ਜੀ ਆਉਂਦੇ ਨੇ। ਸੰਖੇਪ ਦੇ ਵਿੱਚ ਇਤਿਹਾਸ, ਅਰਦਾਸ ਬੇਨਤੀ ਕੀਤੀ ਜਾਂਦੀ ਹੈ ਤੇ ਸਤਿਗੁਰਾਂ ਦੇ ਘਰ ਪੰਦਰਾਂ ਸੌ ਪਚਾਨਵੇਂ ਨੂੰ ਸ਼ਾਦੀ ਤੋਂ ਤਕਰੀਬਨ ਚੌਦਾਂ ਪੰਦਰਾਂ ਸਾਲ ਬਾਅਦ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਉਹਨਾਂ ਦਾ ਪ੍ਰਕਾਸ਼ ਹੁੰਦਾ ਹੈ। ਬਾਬਾ ਬੁੱਢਾ ਜੀ ਨਾਮ ਰੱਖਦੇ ਨੇ। ਬਾਬਾ ਬੁੱਢਾ ਜੀ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਪੈਂਹਠ ਤਰ੍ਹਾਂ ਦੀ ਵਿੱਦਿਆ ਦਾ ਗਿਆਨ ਵੀ ਦਿੰਦੇ ਹੈ।
ਇਸੇ ਤਰ੍ਹਾਂ ਹੀ ਪ੍ਰਿਥੀ ਚੰਦ ਵੱਡਾ ਭਰਾਤਾ ਜਿਹੜਾ ਉਹ ਗੁਰਤਾ ਗੱਦੀ ਲਈ ਬਹੁਤ ਯਤਨ ਕਰਦਾ ਹੈ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਭਤੀਜੇ ਨੂੰ ਮਾਰਨ ਦੀਆਂ ਵੀ ਸਾਜ਼ਿਸ਼ਾਂ ਰਚਦਾ ਹੈ। ਦਾਈ ਨੂੰ ਉਹਨੇ ਆਪਣੇ ਨਾਲ ਗੰਢ ਕੇ ਪੈਸੇ ਦੇ ਕੇ ਭੇਜਿਆ, ਛਾਤੀਆਂ ਨੂੰ ਉਹਦੀਆਂ ਨੂੰ ਜ਼ਹਿਰ ਲਾ ਕੇ ਵੀ ਬੱਚੇ ਨੂੰ ਚੁੰਘਾ ਦੇਣਾ ਦੁੱਧ ਤੇ ਉਹਨੇ ਮਰ ਜਾਣਾ। ਇਸ ਤਰ੍ਹਾਂ ਕਰਕੇ ਉਹ ਫੱਤੋ ਦਾਈ ਸੀ ਜਿਹੜਾ ਨੂੰ ਪੈਸੇ ਦੇ ਕੇ ਭੇਜਿਆ। ਪਰ ਜਦੋਂ ਉਹਨੇ ਬਾਲਕ ਨੂੰ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਦੁੱਧ ਚੁੰਘਾਇਆ, ਉਹ ਆਪ ਹੀ ਮਰ ਗਈ, ਕਿਉਂਕਿ ਜ਼ਹਿਰ ਸੀ ਜਿਹੜਾ ਉਲਟਾ ਉਹਨੂੰ ਚੜ੍ਹ ਗਿਆ, ਮੌਤ ਹੋ ਗਈ। ਤੇ ਮਰਦੀ ਮਰਦੀ ਦੱਸ ਗਈ ਵੀ ਮੈਨੂੰ ਪ੍ਰਿਥੀ ਚੰਦ ਨੇ ਭੇਜਿਆ ਪੈਸੇ ਦੇ ਕੇ ਬਾਲਕ ਨੂੰ ਖਤਮ ਕਰਨ ਵਾਸਤੇ। ਦੂਜੀ ਸਾਜ਼ਿਸ਼ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਖਤਮ ਕਰਨ ਲਈ ਫਿਰ ਉਹਨੇ ਇੱਕ ਸਪੇਰਾ ਗੰਢਿਆ ਨਾਲ, ਸਪੇਰੇ ਨੂੰ ਪੈਸੇ ਦਿੱਤੇ, ਉਹਨੇ ਆ ਕੇ ਸੱਪ ਛੱਡ ਦਿੱਤਾ। ਪਰ ਕੀ ਹੁੰਦਾ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਰੁੜਦੇ ਫਿਰਦੇ ਨੇ। ਸੱਪ ਜਦੋਂ ਆਉਂਦਾ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਆਪਣੇ ਹੱਥ ਦੇ ਨਾਲ ਉਹਦੀ ਸਿਰੀ ਨੂੰ ਪਕੜ ਲਿਆ ਤੇ ਘੁੱਟ ਦਿੱਤਾ। ਸੱਪ ਹੈ ਜਿਹੜਾ ਉਹ ਮਰ ਗਿਆ। ਸਪੇਰੇ ਨੇ ਫਿਰ ਵੀ ਦੱਸ ਦਿੱਤਾ ਵੀ ਮੈਨੂੰ ਪ੍ਰਿਥੀ ਚੰਦ ਨੇ ਭੇਜਿਆ, ਪਤਾ ਲੱਗ ਗਿਆ। ਪਰ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕੁਝ ਨਹੀਂ ਬੋਲੇ। ਫਿਰ ਤੀਜੀ ਵਾਰ ਉਹਨੇ ਇੱਕ ਬ੍ਰਾਹਮਣ ਨੂੰ ਉਹਨੇ ਭੇਜਿਆ ਵੀ ਹੁਣ ਤੂੰ ਕਿਸੇ ਤਰੀਕੇ ਨਾਲ ਜ਼ਹਿਰ ਦੇਣਾ ਜਾਂ ਦਹੀਂ ਵਿੱਚ ਪਾ ਕੇ। ਉਹ ਬ੍ਰਾਹਮਣ ਆਉਂਦਾ, ਦਹੀਂ ਦੇ ਵਿੱਚ ਜ਼ਹਿਰ ਪਾਇਆ ਹੁੰਦਾ, ਸਤਿਗੁਰਾਂ ਨੂੰ ਪਾਸੇ ਲੈ ਜਾਂਦਾ। ਜਦੋਂ ਉਹਨਾਂ ਨੂੰ ਦੇਣ ਲੱਗਦਾ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਚੀਕ ਮਾਰਦੇ ਨੇ ਉੱਚੀ ਤੇ ਪੈਰ ਮਾਰਦੇ ਆ, ਉਹ ਕੌਲੀ ਜਿਹੜੀ ਥੱਲੇ ਡਿੱਗ ਪੈਂਦੀ ਹੈ। ਤੇ ਇੰਨੇ ਨੂੰ ਮਾਤਾ ਗੰਗਾ ਜੀ ਆ ਜਾਂਦੇ ਹੈ। ਜਦੋਂ ਦੇਖਦੇ ਹੈ ਤੇ ਬ੍ਰਾਹਮਣ ਦੇ ਕਹਿੰਦੇ ਨਾਲ ਦੀ ਨਾਲ ਹੀ ਪੇਟ ਦੇ ਵਿੱਚ ਐਸਾ ਦਰਦ ਉੱਠਦਾ, ਸੂਲ ਉੱਠਦਾ। ਬਾਣੀ ਵਿੱਚ ਵੀ ਜ਼ਿਕਰ ਕੀਤਾ ਸਤਿਗੁਰਾਂ ਨੇ, ਬ੍ਰਾਹਮਣ ਮੁਆ ਹੋਈ ਕੈ ਸੂਲ, ਦਰਦ ਉਹਦੇ ਉੱਠਦਾ ਹੈ ਤੇ ਬਿਲਕਦਿਆਂ ਹੋਇਆਂ ਤੜਫਦਿਆਂ ਹੋਇਆਂ ਉਹ ਮਰਦਾ, ਮੌਤ ਹੋ ਜਾਂਦੀ ਹੈ। ਮਰਦਿਆਂ ਮਰਦਿਆਂ ਦੱਸ ਜਾਂਦਾ ਮੈਨੂੰ ਪ੍ਰਿਥੀ ਚੰਦ ਨੇ ਭੇਜੀ। ਪਰ ਵਾਹਿਗੁਰੂ ਨੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਰੱਖਿਆ ਕੀਤੀ। ਇਸੇ ਤਰ੍ਹਾਂ ਬਹੁਤ ਯਤਨ ਕਰਦਾ ਹੈ ਪ੍ਰਿਥੀ ਚੰਦ, ਸੁਲਹੀ ਖਾਂ, ਸੁਲਭੀ ਖਾਂ, ਉਹਨਾਂ ਨੂੰ ਵੀ ਸਰਕਾਰੀ ਦਰਬਾਰੇ ਜਾ ਕੇ ਕਹਿੰਦਾ, ਸੁਲਹੀ ਖਾਂ ਨੂੰ ਭੇਜਦਾ ਜਹਾਂਗੀਰ ਵੀ ਜਾ ਕੇ ਗੁਰਤਾ ਗੱਦੀ ਦਵਾਓ ਉਹਨਾਂ ਨੂੰ। ਜਦੋਂ ਆਉਂਦਾ ਤੇ ਪ੍ਰਿਥੀ ਚੰਦ ਉਹਨੂੰ ਆਪਣਾ ਹੇਹਰ ਨਗਰ ਦੇ ਵਿੱਚ ਜਿਹੜਾ ਉਹਨੇ ਭੱਠਾ ਲਾਇਆ ਹੁੰਦਾ ਉਹ ਦਿਖਾਉਂਦਾ।
ਪੱਠਾ ਜਦੋਂ ਦੇਖਣ ਚੜ੍ਹਦਾ ਸੁਲਹੀ ਖਾਂ ਤੇ ਉੱਥੇ ਘੋੜਾ ਡਰ ਜਾਂਦਾ, ਉਹ ਸਿੱਧਾ ਆਵੇ ਤੇ ਚੜ੍ਹ ਜਾਂਦਾ ਤੇ ਸਣੇ ਘੋੜੇ ਸੁਲਹੀ ਖਾਂ ਆਵੇ ਦੇ ਭਾਂਬੜ ਜਿਹੜੇ ਨਿਕਲਣੇ ਹੁੰਦੇ ਹਨ ਉਹਦੇ ਵਿੱਚ ਹੀ ਧੱਸ ਜਾਂਦਾ, ਸੜ ਜਾਂਦਾ। ਬਾਣੀ ਵਿੱਚ ਵੀ ਸਤਿਗੁਰਾਂ ਨੇ ਸ਼ਬਦ ਅੰਕਿਤ ਕੀਤਾ ਫਿਰਦਾ ਕਿ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਦੱਸਣ ਲੱਗੀਆਂ ਸੰਗਤਾਂ ਵੀ ਸੁਲਹੀ ਖਾਨ ਚੜ੍ਹ ਕੇ ਆਉਂਦਾ ਸੀ ਤੇ ਉਹ ਆਉਂਦਿਆਂ ਹੀ ਇਸ ਤਰ੍ਹਾਂ ਖਤਮ ਹੋ ਗਿਆ। ਫਿਰ ਸਤਿਗੁਰਾਂ ਨੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਸ਼ਬਦ ਉਚਾਰਨ ਕੀਤਾ, ਸੰਦਾ ਲਿਆ, ਗਾਇਨ ਕੀਤਾ ਹਰਿਮੰਦਰ ਸਾਹਿਬ ਵਿੱਚ, ਸੁਲਹੀ ਤੇ ਨਾਰਾਇਣ ਰੱਖ, ਨਾਰਾਇਣ ਰਾਖ, ਸੁਲਹੀ ਕਾ ਹਾਥ ਕਹੀਂ ਨਾ ਪੁੱਛੈ, ਸੁਲਹੀ ਹੋਏ ਮੂਆ ਨਾ ਪਾਕ, ਨਾ ਪਾਕ ਹੋ ਕੇ ਮਰਿਆ। ਸਾਧ ਸੰਗਤ ਜੀ, ਇਸੇ ਤਰ੍ਹਾਂ ਸਮਾਂ ਬੀਤਦਾ ਜਾਂਦਾ। ਇੱਧਰੋਂ ਜਹਾਂਗੀਰ ਦੇ ਵੱਡੇ ਪੁੱਤਰ ਖੁਸਰੋ ਨੇ ਬਗਾਵਤ ਕਰ ਦਿੱਤੀ। ਉਹਦੇ ਮਗਰ ਜਹਾਂਗੀਰ ਨੇ ਸਿਪਾਹੀ ਲਾ ਦਿੱਤੇ। ਆਗਰੇ ਤੋਂ ਹੁੰਦਿਆਂ ਆ ਗੋਇੰਦਵਾਲ ਸਾਹਿਬ ਆ ਉਧਰ ਦੀ ਆ ਕੇ ਉਹ ਲਾਹੌਰ ਨੂੰ ਲੰਘਦਾ ਸੀ ਤੇ ਗੋਇੰਦਵਾਲ ਸਾਹਿਬ ਉਹਨਾਂ ਰੁਕੇ ਤੇ ਉਹਨਾਂ ਨੇ ਫਿਰ ਤੋਹਮਤ ਲਾ ਦਿੱਤੀ ਵੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਉਹਨੂੰ ਤਿਲਕ ਦਾ ਦਿੱਤਾ ਬਾਦਸ਼ਾਹੀ ਦਾ ਤੇ ਨਾਲੇ ਪ੍ਰਸ਼ਾਦਾ ਛਕਾਇਆ, ਨਾਲੇ ਉਹਦੀ ਮਦਦ ਕੀਤੀ। ਇਸੇ ਦੇ ਵਿੱਚ ਹੀ ਫਿਰ ਜਹਾਂਗੀਰ ਹੈ ਜਿਹੜਾ ਉਹਨਾਂ ਨੇ ਸਤਿਗੁਰਾਂ ਨੂੰ ਗ੍ਰਿਫਤਾਰ ਕਰਨ ਵਾਸਤੇ ਵਾਰੰਟ ਜਾਰੀ ਕਰ ਦਿੱਤੇ। ਸਮੇਂ ਦੇ ਨਾਲ ਨਾਲ ਸਾਧ ਸੰਗਤ ਜੀ ਫੇਰ ਹਰਿਮੰਦਰ ਸਾਹਿਬ ਵਾਰੰਟ ਜਾਰੀ ਕਰ ਦਿੱਤੇ। ਉਹ ਵਾਰੰਟ ਲੈ ਕੇ ਆਉਂਦੇ ਨੇ ਤਾਂ ਉਹਨਾਂ ਨੇ ਕਿਹਾ ਵੀ ਇਹਨਾਂ ਦੀ ਸਾਰੀ ਜਾਇਦਾਦ ਖਤਮ ਕੀਤੀ ਜਾਵੇ, ਗ੍ਰਿਫਤਾਰ ਕੀਤਾ ਜਾਵੇ। ਹਰਿਮੰਦਰ ਸਾਹਿਬ ਉਹ ਪਹੁੰਚਦੇ ਆ। ਹਰਿਮੰਦਰ ਸਾਹਿਬ ਫਿਰ ਉਹ ਸਤਿਗੁਰੂ ਜੀ ਧੰਨ ਗੁਰੂ ਹਰਗੋਬਿੰਦ ਸਾਹਿਬ ਨਾਲ, ਜਿਹੜੇ ਉਸ ਸਮੇਂ ਗਿਆਰਾਂ ਸਾਲ ਦੇ ਹੁੰਦੇ ਨੇ, ਆਪਣੇ ਪੁੱਤਰ ਨੂੰ ਗੁਰਗੱਦੀ ਦੇ ਬਣਾ ਕੇ ਤੇ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ, ਸਾਰੇ ਸਿਆਣੇ ਸਿੱਖਾਂ ਨੂੰ ਸਮਝਾ ਕੇ ਸਤਿਗੁਰੂ ਇੱਥੋਂ ਚਾਲਾ ਪਾਉਂਦੇ ਨੇ। ਪੰਜ ਸਿੱਖ ਸਤਿਗੁਰਾਂ ਦੇ ਨਾਲ ਜਾਂਦੇ ਐ, ਭਾਈ ਬਿਧੀ ਚੰਦ, ਭਾਈ ਲੰਗਾ ਜੀ, ਭਾਈ ਜੇਠਾ ਜੀ ਤੇ ਭਾਈ ਪੁਰਾਣਾ ਜੀ, ਭਾਈ ਪੈੜਾ ਜੀ। ਪੰਜ ਸਿੱਖ ਸਤਿਗੁਰਾਂ ਦੇ ਨਾਲ ਲਾਹੌਰ ਜਾਂਦੇ ਐ। ਪਰ ਜਹਾਂਗੀਰ ਉਸ ਸਮੇਂ ਉੱਥੇ ਨਹੀਂ ਹੁੰਦਾ, ਉਹ ਚਲਾ ਜਾਂਦਾ ਮੁਰਤਜ਼ਾ ਖਾਨ ਦੀ ਉਹਦੀ ਡਿਊਟੀ ਲਾ ਜਾਂਦਾ ਹੈ। ਤੇ ਚੰਦੂ ਜਿਹਦਾ ਪਹਿਲਾਂ ਆਪਣੀ ਲੜਕੀ ਦਾ ਰਿਸ਼ਤਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਉਹਦੇ ਭੇਜੇ ਹੋਏ ਮਨੁੱਖ ਕਰਕੇ ਸਨ, ਪਰ ਜਦੋਂ ਉਹਨੇ ਪੁੱਛਿਆ ਵੀ ਮੇਰੀ ਲੜਕੀ ਦਾ ਰਸਤਾ ਰਿਸ਼ਤਾ ਜਿਹੜਾ ਕੀ ਕਰਕੇ ਆਇਆ, ਉਹਨਾਂ ਨੇ ਦੱਸਿਆ ਵੀ ਗੁਰੂ ਅਰਜਨ ਦੇਵ ਮਹਾਰਾਜ ਦੇ ਪੁੱਤਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਉਹਨੇ ਫਿਰ ਸ਼ਾਹੀ ਦਰਬਾਰ ਵਿੱਚ ਬੈਠਾ ਗਿਆ ਸੀਗਾ, ਕਹਿੰਦਾ ਵੀ ਚੁਬਾਰੇ ਦੀ ਅੱਟ ਨੂੰ ਲਾਈ ਗੁਰੂ ਕਮੋਰੀ ਤੇ ਆਪਣੇ ਆਪ ਵੱਡਾ ਚੁਬਾਰਾ ਸਮਝਦਾ ਸੀ ਉੱਚਾ।
ਤੇ ਸੰਗਤਾਂ ਜਿਹੜੀਆਂ ਦਿੱਲੀ ਦੀਆਂ ਨਾਰਾਜ਼ ਹੋ ਗਈਆਂ। ਉਹ ਜਦੋਂ ਰਿਸ਼ਤੇ ਆਉਂਦੇ ਐ ਤੇ ਸਤਿਗੁਰੂ ਚਲੋ ਇਨਕਾਰ ਨਹੀਂ ਕਰਦੇ ਪਹਿਲਾਂ, ਪਰ ਇੰਨੇ ਨੂੰ ਦਿੱਲੀ ਵੱਲ ਸੰਗਤ ਵੱਲੋਂ ਪੱਤਰਕਾ ਆ ਜਾਂਦੀ ਹੈ ਵੀ ਇਹਨੇ ਗੁਰੂ ਘਰ ਨੂੰ ਮੋਰੀ ਤੇ ਆਪਣੇ ਆਪ ਨੂੰ ਚਵਾਰਾ ਸਤਿਗੁਰੂ ਕਿਹਾ, ਇਹਦੀ ਲੜਕੀ ਦਾ ਰਿਸ਼ਤਾ ਨਹੀਂ ਲੈਣਾ। ਸਤਿਗੁਰਾਂ ਨੇ ਫਿਰ ਸੰਗਤ ਦੇ ਕਿਤੇ ਇਨਕਾਰ ਕਰ ਦਿੱਤਾ। ਉਹ ਵੀ ਫਿਰ ਆਪਣਾ ਜਿਹੜੇ ਬਦਲੇ ਦੀ ਭਾਵਨਾ ਰੱਖਦਾ ਸੀ ਮਨ ਵਿੱਚ, ਮੁਰਤਜ਼ਾ ਖਾਨ ਦੀ ਡਿਊਟੀ ਲਾ ਦਿੱਤੀ, ਨਾਲ ਚੰਦੂ, ਉਹਨੂੰ ਵੀ ਮੌਕਾ ਮਿਲ ਗਿਆ ਵੀ ਮੇਰੀ ਲੜਕੀ ਦਾ ਰਿਸ਼ਤਾ ਨਹੀਂ ਲਿਆ। ਸੰਗਤ ਦੇ ਕਹਿਣ ਤੇ ਜਵਾਬ ਦੇ ਦਿੱਤਾ ਵੀ ਸੰਗਤ ਨੂੰ ਵੱਡੀ ਸਮਝਦੇ ਐ, ਮੈਨੂੰ ਨਹੀਂ ਜਾਣਦੇ, ਮੈਂ ਦੀਵਾਨ ਹੈ ਬਾਦਸ਼ਾਹ ਦਾ। ਉਹਨੂੰ ਵੀ ਮੌਕਾ ਮਿਲ ਗਿਆ। ਸਤਿਗੁਰਾਂ ਨੂੰ ਉਹਦੀ ਹਵੇਲੀ ਦੇ ਵਿੱਚ ਰੱਖਿਆ ਗਿਆ। ਸਾਧ ਸੰਗਤ ਜੀ, ਤਿੰਨ ਤਰ੍ਹਾਂ ਦੇ ਤਸੀਹੇ ਤੇ ਪੰਜ ਦਿਨ ਸਤਿਗੁਰਾਂ ਨੂੰ ਹਵੇਲੀ ਵਿੱਚ ਭੁੱਖਾ ਰੱਖਦੇ ਨੇ। ਫੇਰ ਮੁਰਤਜ਼ਾ ਖਾਨ ਤੇ ਚੰਦੂ ਕਹਿੰਦਾ ਵੀ ਇਹ ਮੌਕਾ ਤੁਸੀਂ ਮੈਨੂੰ ਦਿਓ। ਮੁਰਤਜ਼ਾ ਖਾਨ ਉਹ ਕਹਿੰਦਾ ਵੀ ਤੂੰ ਲੈ ਲੈ। ਕਹਿੰਦੇ ਮੈਂ ਇਹਨਾਂ ਨੂੰ ਸ਼ਹੀਦ ਕਰਾਂ। ਉਹਨਾਂ ਨੇ ਤਰੀਕੇ ਜਿਹੜੇ ਅਪਣਾਏ ਸਤਿਗੁਰਾਂ ਨੂੰ, ਜਾਸਾ ਵਾ ਕਾਨੂੰਨ ਸੀ ਇੱਕ, ਉਹਦੇ ਮੁਤਾਬਕ ਉਹਦੇ ਮੁਤਾਬਕ ਹੁੰਦਾ ਸੀ ਵੀ ਜਿਹਨੂੰ ਸ਼ਹੀਦ ਕਰਨਾ ਉਹਦਾ ਖੂਨ ਨਾ ਡੁੱਲੇ, ਹੋਰ ਕਿਸੇ ਤਰੀਕੇ ਨਾਲ ਉਹਨੂੰ ਮੌਤ ਦੇਣੀ। ਇਸੇ ਕਰਕੇ ਉਹ ਜਾਸਾ ਵਾ ਕਾਨੂੰਨ ਦੇ ਮੁਤਾਬਕ ਸਤਿਗੁਰਾਂ ਨੂੰ ਪਹਿਲਾਂ ਦੇਗ ਦੇ ਵਿੱਚ ਵਿਦਵਾਨ ਕਹਿੰਦੇ ਉਬਾਲਿਆ ਜਾਂਦਾ ਹੈ। ਸਾਰੇ ਫਲੂਏ ਹੋ ਜਾਂਦੇ ਆ ਸਰੀਰ ਦੇ ਉੱਤੇ, ਸਤਿਗੁਰਾਂ ਦੇ ਚਿਹਰੇ ਤੇ ਸਾਰਾ ਤਨ ਹੈ ਜਿਹੜਾ ਉਹ ਛਲਨੀ ਛਲਨੀ ਹੋ ਜਾਂਦਾ ਫਲੂਇਆਂ ਨਾਲ। ਫੇਰ ਸਤਿਗੁਰਾਂ ਨੂੰ ਸਾਧ ਸੰਗਤ ਜੀ ਅਗਲੇ ਦਿਨ ਕੀ ਹੁੰਦਾ ਹੈ, ਮਨਾਉਣ ਦੀ ਕੋਸ਼ਿਸ਼ ਵੀ ਕਰਦੇ ਹੈ। ਚੰਦੂ ਵੀ ਕਹਿੰਦਾ ਹੈ, ਪਰ ਅੱਗੇ ਅਗਲੇ ਦਿਨ ਕੀ ਹੁੰਦਾ ਹੈ, ਦੋ ਵੱਡੀਆਂ ਵੱਡੀਆਂ ਚੁਰਾਂ ਜਿਹੜੀਆਂ ਬਣਾਈਆਂ ਜਾਂਦੀਆਂ, ਇੱਕ ਦੇ ਉੱਤੇ ਤਵੀ ਰੱਖੀ ਜਾਂਦੀ ਹੈ, ਥੱਲੇ ਅੱਗ ਦਾ ਭਾਂਬੜ, ਇੱਕ ਦੇ ਉੱਤੇ ਪਾਣੀ ਦੀ ਦੇਗ ਹੈ ਵੱਡੀ। ਤੇ ਉਹ ਸਤਿਗੁਰਾਂ ਨੂੰ ਪਹਿਲਾਂ ਸਜ਼ਾ ਦੇ ਚੁੱਕੇ ਨੇ। ਹੁਣ ਉਹਨਾਂ ਨੇ ਇੱਕ ਕੜਾਹੀ ਰੱਖੀ ਹੋਈ ਹੈ, ਉਹਦੇ ਵਿੱਚ ਰੇਤ ਪਾਈ ਹੋਈ ਹੈ, ਰੇਤ ਗਰਮ ਕਰਦੇ ਹੈ, ਇੱਕ ਪਾਸੇ ਤਵੀ ਹੈ, ਉਹਦੇ ਥੱਲੇ ਵੀ ਭਾਂਬੜ ਮੱਚ ਰਹੇ ਹਨ। ਆਹ ਆ ਜਾਂਦਾ ਤੀਹ ਮਈ ਪਰ ਸੋਲਾਂ ਸੌ ਛੇ ਈਸਵੀ। ਫਿਰ ਸਤਿਗੁਰਾਂ ਨੂੰ ਲੈ ਕੇ ਆਉਂਦੇ ਨੇ ਤੇ ਸਤਿਗੁਰਾਂ ਨੂੰ ਦਿਖਾਉਂਦੇ ਆ ਵੀ ਆਹ ਤਵੀ ਦੇ ਉੱਪਰ ਤੁਹਾਨੂੰ ਬਿਠਾਇਆ ਜਾਣਾ, ਅਜੇ ਵੀ ਤੁਸੀਂ ਮੰਨ ਜਾਓ, ਇਲਾਜ ਕਰਵਾਇਆ ਜਾਏ। ਪਰ ਸਤਿਗੁਰੂ ਨਹੀਂ, ਇਹੀ ਉਚਾਰਨ ਕਰ ਰਹੇ ਨੇ ਪ੍ਰਮਾਤਮਾ ਨੂੰ, ਤੇਰਾ ਕੀਆ ਮੀਠਾ ਲਾਗੈ ਹਰਿ ਨਾਮ ਪਦਾਰਥ ਨਾਨਕ ਮੰਗੈ।
ਫਿਰ ਸਤਿਗੁਰਾਂ ਨੂੰ ਉਹ ਤਵੀ ਦੇ ਉੱਪਰ ਬਿਠਾਇਆ ਜਾਂਦਾ ਹੈ, ਥੱਲੇ ਅੱਗ ਦੇ ਭਾਂਬੜ ਮੱਚ ਰਹੇ ਹਨ ਤੇ ਉੱਪਰੋਂ ਗੁਰਦਿੱਤਾ ਭੜਪੁੰਜਾ ਜਿਹੜਾ ਉਹ ਤੱਤੀ ਰੇਤ ਦੇ ਕੜਛੇ ਭਰ ਭਰ ਕੇ ਸਤਿਗੁਰਾਂ ਦੇ ਸੀਸ ਦੇ ਵਿੱਚ ਪਾ ਰਿਹਾ। ਸਤਿਗੁਰਾਂ ਦਾ ਚਿਹਰਾ ਵੀ ਛਲਨੀ ਛਲਨੀ ਹੋ ਗਿਆ, ਤਨ ਵੀ, ਤੇ ਤਵੀ ਦੇ ਉੱਤੇ ਬੈਠਿਆ ਜਿਹੜੇ ਸਤਿਗੁਰਾਂ ਦੀ ਚਮੜੀ ਹੈ ਉਹਦਾ ਕੀ ਹਾਲ ਹੋਣਾ ਸਾਧ ਸੰਗਤ ਜੀ ਉਸ ਸਮੇਂ। ਭਾਈ ਜਦੋਂ ਸਤਿਗੁਰਾਂ ਨੂੰ ਫਿਰ ਤਵੀ ਦੇ ਉੱਤੋਂ ਲਾਹਿਆ, ਭਾਈ ਪੁਰਾਣਾ ਭਾਈ ਜੇਠਾ ਸਤਿਗੁਰਾਂ ਨੂੰ ਮੋਢਾ ਦਿੰਦੇ, ਫਿਰ ਉਹਨਾਂ ਨੂੰ ਉਸ ਤੋਂ ਬਾਅਦ ਰਾਵੀ ਦਰਿਆ ਦੇ ਵਿੱਚ ਪਾਣੀ ਦੇ ਵਿੱਚ ਕਹਿੰਦੇ ਉਹਨਾਂ ਨੂੰ ਰੋੜ ਦਿੱਤਾ ਜਾਂਦਾ ਹੈ। ਦੇਖੋ ਲਾਹੌਰ ਦੀਆਂ ਸਾਰੇ ਲੋਕ ਦੇਖਦੇ ਨੇ, ਆਓ ਦੇਖੋ ਕਹਿੰਦੇ ਬੀਬੀ ਭਾਨੀ ਦਾ ਜਾਇਆ ਜਾਂਦਾ ਹੈ। ਤੇ ਰਾਵੀ ਦਰਿਆ ਵਿੱਚ ਮਾਨੋ ਕਵੀ ਕਹਿੰਦਾ ਹੈ, ਲਿਖਾਰੀ ਜਿਹੜੇ ਆਪਣੀ ਆਪਣੇ ਅੰਦਰ ਦੇ ਦਰਦ ਨੂੰ ਪੇਸ਼ ਕਰਦਿਆਂ ਕਹਿੰਦੇ, ਰਾਵੀ ਦਰਿਆ ਕਹਿੰਦਾ ਉਹ ਸ਼ਾਂਤੀ ਦੇ ਪੁੰਜ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ, ਉਹ ਸ਼ਾਂਤੀ ਦੇ ਪੁੰਜ, ਕੁਰਬਾਨੀ ਦੇ ਪੁੰਜ, ਮਿਹਰਬਾਨੀ ਦੇ ਪੁੰਜ, ਕਹਿੰਦੇ ਆ ਤੈਨੂੰ ਸਾਰੀ ਉਮਰ ਸਾਰੇ ਕਹਿੰਦੇ ਲੋਕਾਂ ਨੇ ਤਪਾਇਆ, ਤੈਨੂੰ ਪ੍ਰਿਥੀ ਚੰਦ ਨੇ ਭਰਾ ਨੇ ਵੀ ਤਪਾਇਆ, ਹੋਰ ਤੈਨੂੰ ਬਹੁਤ ਤਪਾਉਣ ਵਾਲੇ ਜ਼ਾਲਮਾਂ ਨੇ ਤਪਾਇਆ, ਤੱਤੀ ਤਵੀ ਉੱਤੇ ਬਿਠਾਇਆ, ਰੇਤ ਪਾਈ ਦੇਗ ਦੀ ਉੱਬਲ ਤੱਤੀ, ਸਾਰੇ ਕਹਿੰਦੇ ਤੈਨੂੰ ਤਪਾਇਆ। ਜੇਠ ਦਾ ਮਹੀਨਾ ਤੱਤਾ, ਜਹਾਂਗੀਰ ਦੇ ਅਹਿਲਕਾਰ ਸਾਰੇ ਤੱਤੇ, ਮੁਰਤਜ਼ਾ ਖਾਨ ਚੰਦੂ ਤੱਤਾ ਨਫ਼ਰਤ ਦੀ ਅੱਗ ਵਿੱਚ, ਪਰ ਇੱਕ ਕਹਿੰਦੇ ਠੰਡਾ ਤੇ ਬੀਬੀ ਭਾਨੀ ਦਾ ਜਾਇਆ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਸਾਹਿਬਜ਼ਾਦੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਠੰਡੇ ਹਨ। ਰਾਵੀ ਮਾਨੋ ਕਹਿ ਰਿਹਾ ਹੈ, ਤੂੰ ਤਾਂ ਦੁਨੀਆ ਨੂੰ ਸ਼੍ਰੀ ਹਰਿਮੰਦਰ ਸਾਹਿਬ ਦਿੱਤਾ ਹੈ, ਤਪਦੇ ਹਿਰਦਿਆਂ ਨੂੰ ਠਾਰਨ ਵਾਸਤੇ ਤਰਨ ਤਾਰਨ ਸਾਹਿਬ ਦਿੱਤਾ ਹੈ, ਕੋਹੜੀਆਂ ਦੇ ਕੋਹੜ ਦੂਰ ਕਰਨ ਵਾਸਤੇ ਤਰਨ ਤਾਰਨ ਵਿਖੇ ਕੋਹੜੀ ਘਰ ਬਣਾਇਆ, ਪਰ ਤੇਰੇ ਤੇ ਕਿਸੇ ਤਰਸ ਨਾ ਕੀਤਾ। ਆ ਕਹਿੰਦੇ ਮੇਰੇ ਵਿੱਚ, ਮੈਂ ਤੈਨੂੰ ਆਪਣੇ ਵਿੱਚ ਲੈ ਕੇ ਕੁਝ ਠੰਡਕ ਦੇ ਦੇਵਾਂ। ਪਰ ਸਾਧ ਸੰਗਤ ਜੀ ਸਤਿਗੁਰੂ ਇਹੀ ਉਚਾਰਨ ਕਰਦੇ ਰਹੇ ਹਨ, ਤੇਰਾ ਕੀਆ ਮੀਠਾ ਲਾਗੈ ਹਰ ਨਾਮ ਪਦਾਰਥ ਨਾਨਕ ਮੰਗੈ। ਕਹਿੰਦਿਆਂ ਹੋਇਆਂ ਉਹ ਰਾਵੀ ਦਰਿਆ ਦੇ ਵਿੱਚ ਪਾਣੀ ਦੇ ਸਪੁਰਦ ਹੋ ਗਏ। ਸੋ ਸਾਧ ਸੰਗਤ ਜੀ, ਉਹਨਾਂ ਨੇ ਇਸ ਤਰ੍ਹਾਂ ਸਿੱਖ ਧਰਮ ਲਈ ਸਾਧ ਸੰਗਤ ਜੀ ਸੰਗਤਾਂ ਦੀ ਵੀ ਕਹਿਣ ਤੇ ਵੱਡੇ ਕਾਰਨ ਇਹੀ ਹੈ ਸਤਿਗੁਰਾਂ ਨੇ ਸਭ ਤੋਂ ਜਿਹੜਾ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਉਹਨਾਂ ਦੀ ਦੇਣ ਬਖਸ਼ਿਸ਼ ਹੈ, ਸਾਰੀ ਬਾਣੀ ਇਕੱਤਰ ਕਰਕੇ ਆਪਾਂ ਨੂੰ ਦਿੱਤੀ ਹੈ, ਜਿਹਨੂੰ ਅੱਜ ਵੀ ਆਪਾਂ ਨਤਮਸਤਕ ਹੁੰਨੇ ਹਾਂ। ਸਾਰਾ ਗਿਆਨ ਸਤਿਗੁਰੂ ਦੇ ਗਏ, ਕਿਉਂਕਿ ਕੌਮ ਦਾ ਇੱਕ ਕੇਂਦਰੀ ਸਥਾਨ ਹੁੰਦਾ ਉਹ ਹਰਿਮੰਦਰ ਸਾਹਿਬ ਦੇ ਗਏ। ਕੌਮ ਦਾ ਇੱਕ ਗ੍ਰੰਥ ਹੁੰਦਾ ਉਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਗਏ, ਜਿਹਦੇ ਨਾਲ ਕੌਮਾਂ ਜਿਹੜੀਆਂ ਉਹ ਜਿਉਂਦੀਆਂ ਰਹਿੰਦੀਆਂ। ਸੋ ਆਪਾਂ ਨੂੰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਬਾਣੀ ਇਕੱਤਰ ਕਰਕੇ ਦੇ ਗਏ ਹਨ। ਸੋ ਸਾਧ ਸੰਗਤ ਜੀ, ਉਹਨਾਂ ਦਾ ਸ਼ਹੀਦੀ ਦਿਹਾੜਾ ਸਾਰੀਆਂ ਸੰਗਤਾਂ ਰਲ ਮਿਲ ਕੇ ਮਨਾ ਰਹੇ ਹੋ ਤੇ ਇਹ ਸ਼ਹੀਦੀ ਦਿਹਾੜੇ ਮਨਾਉਣ ਦਾ, ਉਹਨਾਂ ਦੀ ਯਾਦ ਵਿੱਚ ਜੁੜਨ ਦਾ ਲਾਭ ਸਾਧ ਸੰਗਤ ਜੀ ਬਾਣੀ ਨੂੰ ਪੜ੍ਹਨਾ, ਨਿਤਨੇਮ ਸਿਮਰਨ, ਅੱਜ ਤੋਂ ਬਾਅਦ ਉਹਨਾਂ ਨੂੰ ਯਾਦ ਕਰਦਿਆਂ ਹੋਇਆਂ ਸਮਰਪਣ ਕਰਦਿਆਂ ਤੇ ਨਿਤਨੇਮ ਦੋ ਟਾਈਮ ਦਾ ਤੇ ਸਿਮਰਨ ਪੱਕਾ ਕਰੀਏ ਜੀ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।